ਦਾ ਅੱਜ ਖੇਚਲ ਤੁਹਾਨੂੰ ਇਸ ਕਰਕੇ ਦਿੱਤੀ ਆ ਕਿ ਕੱਲ ਪੰਜਾਬ ਬਚਾਓ ਯਾਤਰਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਸੈਗਮੈਂਟ ਵਿੱਚ ਆ ਰਹੀ ਹੈ ਤੇ ਨਾਲ ਖਰੜ ਹਲਕੇ ਦਾ ਜਿਹੜਾ ਹੈ ਉਹਦੇ 'ਚ। ਔਰ ਮੈਂ ਕਹਿ ਸਕਦਾ ਕਿ ਪੰਜਾਬ ਬਚਾਓ ਯਾਤਰਾ ਨੂੰ ਜਿਹੜਾ ਭਰਵਾਂ ਹੁੰਗਾਰਾ ਪੰਜਾਬ ਵਾਸੀਆਂ ਵੱਲੋਂ ਮਿਲ ਰਿਹਾ, ਉਹ ਇਸ ਗੱਲ ਦਾ ਸੰਕੇਤ ਆ ਕਿ ਪੰਜਾਬ ਦੇ ਲੋਕਾਂ ਨੇ ਆਪਣੇ ਤੇ ਪਰਾਏ ਦੀ ਪਹਿਚਾਣ ਕਰ ਲਈ, ਪੰਜਾਬ ਦੇ ਲੋਕਾਂ ਨੇ ਸੱਚ ਤੇ ਝੂਠ ਦੀ ਪਹਿਚਾਣ ਕਰ ਲਈ। ਪੰਜਾਬ ਦੇ ਲੋਕ ਮਹਿਸੂਸ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਦਿੱਲੀ ਦੇ ਨਾਲ ਜੋ ਲੜਾਈ ਵਿੱਢੀ ਆ, ਉਹ ਪੰਜਾਬ ਦੇ ਹੱਕਾਂ ਲਈ ਵਿੱਢੀ ਆ, ਪੰਜਾਬ ਦੀ ਇੱਜ਼ਤ, ਮਾਣ, ਸਤਿਕਾਰ ਤੇ ਗੌਰਵ ਲਈ ਵਿੱਢੀ ਆ। ਅੱਜ ਇਹ ਲੜਾਈ ਲੋਕ ਸਭਾ ਚੋਣਾਂ ਦੀ ਪੰਜਾਬ ਦੀ ਇੱਜ਼ਤ ਦਾ ਸਵਾਲ ਬਣ ਗਿਆ, ਪੰਜਾਬ ਦੀ ਗੈਰਤ ਦਾ ਸਵਾਲ ਬਣ ਗਿਆ, ਕਿਉਂਕਿ ਭਾਵੇਂ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਪੰਜਾਬ ਨਾਲ ਬੜੇ ਵਿਤਕਰੇ ਹੋਏ, ਪੰਜਾਬ ਨਾਲ ਅਨਿਆਂ ਹੋਇਆ, ਪਰ ਪਿਛਲੇ ਦੋ ਸਾਲਾਂ ਵਿੱਚ ਪੰਜਾਬ ਬਿਲਕੁਲ ਲਾਵਾਰਸ ਬਣਿਆ ਪਿਆ। ਪੰਜਾਬ ਦਾ ਵਾਲੀ ਵਾਰਸ ਕੋਈ ਨਜ਼ਰ ਨਹੀਂ ਆ ਰਿਹਾ। ਪੰਜਾਬ ਦੇ ਕਾਰੋਬਾਰੀ ਪੰਜਾਬ ਛੱਡ ਕੇ ਭੱਜ ਰਹੇ ਨੇ, ਪੰਜਾਬ ਦੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਗੁਆਂਢੀ ਸੂਬਿਆਂ ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ। ਪੰਜਾਬ ਦੀ ਸਰਕਾਰ ਜਿਹੜੀ ਆ ਝੂਠ, ਵਿਅੰਗਬਾਜ਼ੀ ਤੇ ਲਾਰੇਬਾਜ਼ੀ ਤੇ ਨਿਰਭਰ ਆ ਔਰ ਪੰਜਾਬ ਦੀ ਸਰਕਾਰ ਦੀ ਅਣਜਾਣਤਾ ਤੇ ਈਗੋ ਕਰਕੇ ਪੰਜਾਬ ਨੂੰ ਸੈਂਕੜੇ ਕਰੋੜ ਰੁਪਏ ਦਿੱਲੀ ਤੋਂ ਮਿਲਣ ਵਾਲੀਆਂ ਗ੍ਰਾਂਟਾਂ ਦੇ ਵਾਂਝੇ ਰਹਿ ਗਿਆ ਪੰਜਾਬ। ਪੰਜਾਬ ਜਿਹੜੀਆਂ ਕੇਂਦਰ ਸਕੀਮ ਕੇਂਦਰੀਆਂ ਸਕੀਮਾਂ ਦਾ ਪੈਸਾ ਪੰਜਾਬ ਨੂੰ ਮਿਲਣਾ ਸੀ, ਉਹ ਸਕੀਮਾਂ ਦੇ ਨਾਮ ਬਦਲਣ ਕਰਕੇ ਪੰਜਾਬ ਸਰਕਾਰ ਵੱਲੋਂ ਭਗਵੰਤ ਮਾਨ ਤੇ ਕੇਜਰੀਵਾਲ ਦੀਆਂ ਫੋਟੋਆਂ ਲਾਉਣ ਕਰਕੇ ਜਿਹੜੀਆਂ ਕਾਨੂੰਨੀ ਤੌਰ ਤੇ ਕੇਂਦਰ ਪੈਸਾ ਜਾਰੀ ਨਹੀਂ ਸੀ ਕਰ ਸਕਦਾ, ਪੰਜਾਬ ਨੂੰ ਕਰੋੜਾਂ ਰੁਪਏ ਦਾ ਰਗੜਾ ਲੱਗ ਗਿਆ। ਕੁਦਰਤੀ ਆਫਤਾਂ ਦਾ ਪੈਸਾ ਕੰਪਨਸੇਸ਼ਨ ਜਿਹੜਾ ਮਿਲਣਾ ਸੀ, ਉਹ ਸਮੇਂ ਸਿਰ ਫਾਰਮੈਲਟੀਆਂ ਪੂਰੀਆਂ ਨਾ ਕਰਨ ਕੇ ਕਰਨ ਕਰਕੇ ਪੰਜਾਬ ਸਰਕਾਰ ਦੀ ਅਣਜਾਣਤਾ, ਅਣਗਹਿਲੀ ਕਰਕੇ ਕਰੋੜਾਂ ਰੁਪਏ ਦਾ ਪੰਜਾਬ ਨੂੰ ਉਹ ਮਾਂਜਾ ਲੱਗ ਗਿਆ। ਪੰਜਾਬ ਦੇ ਖਜ਼ਾਨੇ ਨੂੰ ਬੇਦਰਦੀ ਨਾਲ ਲੁੱਟਿਆ ਔਰ ਜਿਸ ਤਰ੍ਹਾਂ ਫਜ਼ੂਲ ਖਰਚੀਆਂ ਕੀਤੀਆਂ। ਅੱਜ ਪੰਦਰਾਂ ਸੌ ਤੋਂ ਵੀ ਵੱਧ ਕਰਮਚਾਰੀ ਪੁਲਿਸ ਦਾ ਕੇਜਰੀਵਾਲ, ਉਹਦੇ ਰਿਸ਼ਤੇਦਾਰ ਤੇ ਉਹਦੇ ਮੰਤਰੀਆਂ ਦੀ ਰਾਖੀ ਲਈ ਦਿੱਲੀ ਬੈਠਾ। ਪੰਜਾਬ ਦੇ ਵਜ਼ੀਰਾਂ ਦੇ ਰਿਸ਼ਤੇਦਾਰਾਂ ਨੂੰ ਜਿਹੜੇ ਪੰਜਾਬ ਪੁਲਿਸ ਦੇ ਲੋਕ ਨੇ, ਉਹ ਵਿਆਹ ਸ਼ਾਦੀਆਂ ਭੋਗਾਂ ਤੇ ਲਈ ਫਿਰਦੇ ਨੇ, ਪੰਜਾਬ ਦੇ ਥਾਣੇ ਖਾਲੀ ਨੇ। ਇਸ ਕਰਕੇ ਪੰਜਾਬ ਵਿੱਚ ਅਰਾਜਕਤਾ ਦਾ ਮਾਹੌਲ ਆ, ਫਿਰੌਤੀਆਂ, ਡਕੈਤੀਆਂ, ਮਾਰ ਧਾੜ, ਕਤਲੋ ਗਾਰਤ ਦਾ ਦੌਰ ਆ। ਪੰਜਾਬ ਸਹਿਮਿਆ ਹੋਇਆ, ਡਰਿਆ ਹੋਇਆ, ਭੈ ਭੀਤ ਹੋਇਆ, ਜਿਸ ਕਰਕੇ ਪਚਾਸੀ ਪਰਸੈਂਟ ਇਨਵੈਸਟਰ ਪੰਜਾਬ ਛੱਡ ਕੇ ਯੂਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਚਲੇ ਗਏ, ਜਿਹਦੇ ਕਰਕੇ ਪੰਜਾਬ ਦੇ ਖਜ਼ਾਨੇ ਨੂੰ ਵੀ ਰਗੜਾ ਲੱਗ ਗਿਆ। ਕਲੈਕਸ਼ਨ ਜਿਹੜੀ ਟੈਕਸ ਦੀ ਘੱਟ ਹੋਏਗੀ, ਰੁਜ਼ਗਾਰ ਵੀ ਬੱਚਿਆਂ ਨੂੰ ਨਹੀਂ ਮਿਲ ਰਿਹਾ। ਬੱਚੇ ਜ਼ਮੀਨਾਂ ਤੇ ਦੁਕਾਨਾਂ ਵੇਚ ਕੇ ਕੈਨੇਡਾ, ਅਮਰੀਕਾ ਨੂੰ ਜਾ ਰਹੇ ਨੇ। ਪੰਜਾਬ ਖਾਲੀ ਹੋ ਰਿਹਾ, ਪੰਜਾਬ ਜਾਣੀ ਇੱਕ ਕਿਸਮ ਦਾ ਹੌਲਾ ਹੋ ਗਿਆ। ਸੋ ਇਸ ਲਈ ਲਾਵਾਰਸ ਹੋਏ ਪੰਜਾਬ ਨੂੰ, ਕੰਗਾਲ ਹੋਏ ਪੰਜਾਬ ਨੂੰ, ਆਰਥਿਕ ਪੱਖੋਂ ਪੰਜਾਬ ਨੂੰ ਬਚਾਉਣ ਲਈ ਕੇਵਲ ਤੇ ਕੇਵਲ ਅੱਜ ਜੇ ਕੋਈ ਦਿੱਲੀ ਦੀਆਂ ਸਾਜ਼ਿਸ਼ਾਂ ਤੇ ਦਿੱਲੀ ਦੇ ਦਲਾਲਾਂ ਦੀਆਂ ਸਾਜ਼ਿਸ਼ਾਂ ਨੂੰ ਫੇਲ ਕਰਨ ਲਈ ਕੋਈ ਅੱਗੇ ਆਇਆ ਤਾਂ ਸ਼੍ਰੋਮਣੀ ਅਕਾਲੀ ਦਲ ਆਇਆ। ਸੋ ਮੈਂ ਸਮਝਦਾ ਕਿ ਦਿੱਲੀ ਤੇ ਪੰਜਾਬ ਦੇ ਨਾਲ ਜਿਹੜੀ ਦਿੱਲੀ ਪੰਜਾਬ ਦੀ ਲੜਾਈ ਆ, ਪੰਜਾਬ ਦੀ ਜਿੱਤ ਹੋਏਗੀ। ਇਤਿਹਾਸ ਗਵਾਹ ਵੀ ਜਦੋਂ ਵੀ ਕਦੇ ਦਿੱਲੀ ਤੇ ਪੰਜਾਬ ਦੀ ਟੱਕਰ ਹੋਈ ਆ ਤੇ ਪੰਜਾਬ ਦੀ ਜਿੱਤ ਹੋਈ ਆ। ਸੋ ਅੱਜ ਕਾਂਗਰਸ ਨੇ ਆਪਣੇ ਆਪ ਨੂੰ ਆਪ ਪਾਰਟੀਆਂ ਨਾਲ ਅੰਦਰ ਖਾਤਾ, ਆਪ ਪਾਰਟੀ ਨਾਲ ਅੰਦਰ ਖਾਤੇ ਸਾਂਝ ਪਾ ਕੇ, ਜੱਫੀਆਂ ਪਾ ਕੇ ਆਪਣੇ ਆਪ ਨੂੰ ਹੌਲਾ ਕਰ ਲਿਆ। ਅੱਜ ਪੰਜਾਬ ਦੀ ਕਾਂਗਰਸ ਸ਼ਰਮਸਾਰ ਆ। ਪੰਜਾਬ ਦੀ ਕਾਂਗਰਸ ਨੂੰ ਲਾਹਨਤਾਂ ਤੇ ਫਟਕਾਰਾਂ ਕਾਂਗਰਸ ਪਾਰਟੀ ਦੇ ਵਰਕਰ ਤੇ ਲੀਡਰ ਪਾ ਰਹੇ ਨੇ ਕਿ ਚੰਡੀਗੜ੍ਹ ਤਾਂ ਜੱਫੀਆਂ ਪਾ ਰਹੇ ਨੇ ਕਾਂਗਰਸੀ, ਹਰਿਆਣੇ ਵਿੱਚ ਘੱਗਰ ਤੋਂ ਪਾਰ ਜੱਫੀਆਂ ਪਾ ਰਹੇ ਨੇ ਕਾਂਗਰਸੀ, ਪੰਜਾਬ ਦੇ ਵਿੱਚ ਛਿੱਤਰ ਖਾ ਰਹੇ ਨੇ, ਭਗਵੰਤ ਮਾਨ ਤੋਂ ਗਾਲਾਂ ਖਾ ਰਹੇ ਨੇ ਕਾਂਗਰਸੀ। ਇਸ ਕਰਕੇ ਕਾਂਗਰਸ ਦਾ ਵਰਕਰ ਤੇ ਕਾਂਗਰਸ ਦਾ ਸਧਾਰਨ ਲੀਡਰ ਜਿਹੜਾ ਉਹ ਸ਼ਰਮਸਾਰ ਆ ਕਿ ਕਾਂਗਰਸ ਕਿਸ ਹੱਦ ਤੱਕ, ਕਿਸ ਨੀਚਤਾਈ ਤੱਕ ਕੁਰਸੀ ਲੈਣ ਲਈ ਨੀਵੀਂ ਪੱਧਰ ਤੱਕ ਜਾ ਸਕਦੀ ਆ। ਸੋ ਇਸ ਲਈ ਕੇਵਲ ਤੇ ਕੇਵਲ ਜੇ ਅੱਜ ਕੋਈ ਸਿਧਾਂਤ ਤੇ ਪਾਰਟੀ ਖੜੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਖੜਿਆ। ਔਰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨਾਲ ਜਿਹੜੀ ਸਾਡੀ ਸਾਂਝ ਟੁੱਟੀ, ਉਹ ਕੇਵਲ ਪੰਜਾਬ ਲਈ, ਪੰਥਕ ਹਿੱਤਾਂ ਲਈ ਟੁੱਟੀ। ਅਸੀਂ ਪੰਜਾਬ ਤੇ ਪੰਥ ਦੇ ਹਿੱਤ ਕੁਰਸੀ ਲਈ ਨਹੀਂ ਵਾਰੇ। ਅਸੀਂ ਸਿਧਾਂਤ ਨੂੰ ਪਹਿਲ ਦਿੱਤੀ, ਕੁਰਸੀ ਨੂੰ ਨਕਾਰਿਆ। ਸੋ ਮੈਂ ਸਮਝਦਾ ਸਾਡੀ ਇਸ ਸੋਚ ਕਰਕੇ, ਇਸ ਕੁਰਬਾਨੀ ਕਰਕੇ ਅੱਜ ਪੰਜਾਬ ਦੇ ਲੋਕ ਸਾਡੇ ਨਾਲ ਖੜੇ ਨੇ। ਔਰ ਜਿਹੜਾ ਪੰਜਾਬ ਬਚਾਓ ਯਾਤਰਾ ਅਸੀਂ ਮੋਹਾਲੀ ਤੇ ਖਰੜ ਦੇ ਵਿੱਚ ਕੱਲ੍ਹ ਸਾਡੀ ਆ ਰਹੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇੱਥੋਂ ਚੱਲਣੀ ਆ ਗੁਰਦੁਆਰਾ ਸਿੰਘ ਸ਼ਹੀਦਾਂ ਤੋਂ ਦੋ ਵਜੇ ਤੇ ਸਵੇਰੇ ਦਸ ਵਜੇ ਕੁਰਾਲੀ ਤੋਂ। ਮੈਂ ਸਮਝਦਾ ਲਾਮਿਸਾਲ ਹੋਏਗੀ, ਇਤਿਹਾਸਕ ਹੋਏਗੀ ਔਰ ਉਸ ਜਿਹੜੀ ਪੰਜਾਬ ਬਚਾਓ ਯਾਤਰਾ ਨੂੰ ਜਿਹੜਾ ਹੁੰਗਾਰਾ ਮਿਲੇਗਾ, ਉਹ ਉਹਨਾਂ ਸਾਰੇ ਲੋਕਾਂ ਦੇ ਦੰਦ ਖੱਟੇ ਕਰੇਗਾ ਜਿਹੜੇ ਇਸ ਹਲਕੇ ਦੇ ਲੋਕਾਂ ਨਾਲ ਮਖੌਲ ਕਰ ਰਹੇ ਨੇ। ਕਾਂਗਰਸ ਪਾਰਟੀ ਨੇ ਚਾਰ ਜ਼ਿਲ੍ਹਿਆਂ ਤੋਂ ਪਰੇ ਜਾ ਕੇ ਜਿਹੜਾ ਉਮੀਦਵਾਰ ਲਿਆਂਦਾ ਤੇ ਹਲਕਾ ਅਨੰਦਪੁਰ ਸਾਹਿਬ ਦੇ ਕਾਂਗਰਸੀ ਸ਼ਰਮਸਾਰ ਨੇ, ਕਿਉਂਕਿ ਇੱਥੋਂ ਜਿੱਤਿਆ ਹੋਇਆ ਪਹਿਲਾ ਐਮਪੀ ਬਿੱਟੂ ਜੀ ਲੁਧਿਆਣੇ ਚਲੇ ਗਏ, ਤੇ ਫਿਰ ਦੂਜਾ ਜਿੱਤਿਆ ਹੋਇਆ ਐਮਪੀ ਤਿਵਾੜੀ ਸਾਹਿਬ ਚੰਡੀਗੜ੍ਹ ਚਲੇ ਗਏ। ਮਤਲਬ ਆਪਣੀਆਂ ਰੋਟੀਆਂ ਸੇਕ ਕੇ ਲੋਕਾਂ ਨੂੰ ਉਹਨਾਂ ਦੇ ਤਰਸ ਤੇ ਛੱਡ ਕੇ ਇਹ ਸੀਟਾਂ ਬਦਲਣੀਆਂ, ਇਹ ਕਾਂਗਰਸ ਦੀ ਫਿਤਰਤ ਆ ਔਰ ਲੋਕ ਇਹਨੂੰ ਸਬਕ ਸਿਖਾਉਣਗੇ। ਦੂਜੇ ਪਾਸੇ ਆਪ ਪਾਰਟੀ ਵੱਲੋਂ ਨੌਕਰੀਆਂ ਵੀ ਬਾਹਰਲਿਆਂ ਨੂੰ, ਰਾਜ ਸਭਾ ਦੀਆਂ ਮੈਂਬਰੀਆਂ ਵੀ ਬਾਹਰਲਿਆਂ ਨੂੰ, ਚੇਅਰਮੈਨੀਆਂ ਵੀ ਬਾਹਰਲਿਆਂ ਨੂੰ, ਪੰਜਾਬ ਦੀਆਂ ਗੁਪਤ ਫਾਈਲਾਂ ਵੀ ਬਾਹਰਲਿਆਂ ਨੂੰ, ਤੇ ਅੱਜ ਲੋਕ ਸਭਾ ਦਾ ਉਮੀਦਵਾਰ ਵੀ ਚਾਰ ਸੂਬਿਆਂ ਤੋਂ ਪਰੇ ਜਾ ਕੇ ਗਵਾਲੀਅਰ ਤੋਂ ਲਿਆ ਕੇ ਪੰਜਾਬ ਦੇ ਨਾਲ ਤੇ ਖਾਸ ਤੌਰ ਤੇ ਹਲਕਾ ਅਨੰਦਪੁਰ ਸਾਹਿਬ ਦੇ ਲੋਕਾਂ ਨਾਲ ਮਖੌਲ ਕੀਤਾ। ਸੋ ਦੂਜੇ ਪਾਸੇ ਮੈਨੂੰ ਇਸ ਗੱਲ ਦਾ ਮਾਣ ਆ ਕਿ ਹਲਕਾ ਅਨੰਦਪੁਰ ਸਾਹਿਬ ਦੇ ਲੋਕਾਂ ਨੇ ਮੈਨੂੰ ਆਪਣਾ ਸਮਝਿਆ ਹੋਇਆ, ਆਪਣੇ ਅਪਣੱਤ ਜਿਹੜੀ ਆ ਉਹਦਾ ਕਾਰਨ ਆ ਕਿ ਅੱਜ ਕਾਂਗਰਸ ਤੇ ਆਪ ਪਾਰਟੀ ਛੱਡ ਕੇ ਲੋਕ ਸਾਡੇ ਕਾਫਲਿਆਂ ਵਿੱਚ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਰਹੇ ਨੇ ਔਰ ਆਪਣਾ ਸਮਝ ਕੇ ਲੋਕ ਮਹਿਸੂਸ ਕਰ ਰਹੇ ਨੇ ਕਿ ਆਪਣਾ ਆਪਣਾ ਹੀ ਹੁੰਦਾ, ਬੇਗਾਨਾ ਬੇਗਾਨਾ ਹੀ ਹੁੰਦਾ। ਸੋ ਮੈਨੂੰ ਲੱਗਦਾ ਵੀ ਇਸ ਵਾਰੀ ਜਿਹੜੀ ਅਨੰਦਪੁਰ ਸਾਹਿਬ ਹਲਕੇ ਦੀ ਚੋਣ ਆ, ਉਹ ਸਿੱਧੇ ਤੌਰ ਤੇ ਇੱਕ ਪਾਸੇ ਅਨੰਦਪੁਰ ਵਾਸੀ, ਅਨੰਦਪੁਰ ਸੀਟ ਦੇ ਜੰਮਪਲ, ਅਨੰਦਪੁਰ ਸੀਟ ਦੇ ਨਾਲ ਪਿਆਰ ਤੇ ਮੋਹ ਰੱਖਣ ਵਾਲੇ ਜਾਂ ਅਨੰਦਪੁਰ ਸਾਹਿਬ ਦੇ ਸੀਟ ਦੇ ਲੋਕਾਂ ਨਾਲ ਖੜਨ ਵਾਲੇ, ਰਹਿਣ ਵਾਲੇ ਇੱਥੇ ਲੰਮੇ ਸਮੇਂ ਤੋਂ ਉਹ ਮੈਨੂੰ ਲੋਕ ਮੰਨ ਰਹੇ ਨੇ। ਦੂਜੇ ਪਾਸੇ ਅਨੰਦਪੁਰ ਸੀਟ ਤੋਂ ਸੈਂਕੜੇ ਮੀਲਾਂ ਦੂਰ ਤੋਂ ਲਿਆਂਦੇ ਕਾਂਗਰਸ ਤੇ ਆਪ ਪਾਰਟੀ ਦੇ ਮੀਰਾਂ ਉਮੀਦਵਾਰਾਂ ਨੂੰ ਲੋਕ ਬਾਹਰਲੇ ਬੇਗਾਨੇ ਸਮਝ ਰਹੇ ਨੇ। ਤੋ ਆਪਣੇ ਤੇ ਬੇਗਾਨੇ ਦੀ ਲੜਾਈ ਵਿੱਚ ਵੀ ਲੋਕ ਮੇਰੇ ਨਾਲ ਖੜਨਗੇ ਔਰ ਪੰਜਾਬ ਤੇ ਦਿੱਲੀ ਦੀ ਲੜਾਈ ਵਿੱਚ ਵੀ ਲੋਕ ਆਪਣੇ ਨਾਲ ਖੜਨਗੇ।
ਚੰਦੂ ਚੰਦੂਮਾਜਰਾ ਸਾਹਿਬ।
ਔਰ ਮੈਂ ਇਹ ਵੀ ਵਾਅਦਾ ਕੀਤਾ ਪੰਜਾਬ ਆਪਣੇ ਹਲਕੇ ਦੇ ਲੋਕਾਂ ਨਾਲ ਕਿ ਪੰਜ ਸਾਲ ਦੇ ਜਿਹੜੇ ਮੇਰੇ ਕੰਮ ਨੇ, ਪੰਜ ਸਾਲ ਬਤੌਰ ਮੈਂਬਰ ਪਾਰਲੀਮੈਂਟ ਜਿਹੜੇ ਮੇਰੇ ਕੰਮ ਨੇ ਉਹ ਇੱਕ ਪਾਸੇ ਤੇ ਸੱਤਰ ਸਾਲ ਜਿਹੜੇ ਐਮਪੀ ਹੋ ਰਹੇ ਉਹਨਾਂ ਦੇ ਇੱਕ ਪਾਸੇ, ਕਿ ਪੰਜ ਸਾਲ ਦੇ ਕੰਮ ਮੇਰੇ ਜੇ ਸੱਤਰ ਸਾਲ ਦੇ ਮੈਂਬਰ ਪਾਰਲੀਮੈਂਟਾਂ ਨਾਲੋਂ ਦਸ ਗੁਣਾ ਵੱਧ ਨਾ ਹੋਣ ਤਾਂ ਮੈਨੂੰ ਕੋਈ ਵੋਟ ਨਾ ਪਾਵੇ, ਤੇ ਜੇ ਮੇਰੇ ਪੰਜ ਸਾਲ ਦੇ ਕੰਮ ਦਸ ਗੁਣਾ ਤੋਂ ਵੀ ਵੱਧ ਆ ਫਿਰ ਤਾਂ ਵੋਟ ਦਾ ਹੱਕਦਾਰ ਮੈਂ ਆ।
ਚੰਦੂ ਮਾਜਰਾ। ਹਾਂਜੀ। ਹਾਂਜੀ।
ਤੇ ਲੋਕ ਇਸ ਗੱਲ ਨੂੰ ਅਹਿਸਾਸ ਕਰਦੇ ਨੇ, ਭਾਵੇਂ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਦਾ ਬਣਾਉਣ ਦੀ ਗੱਲ ਆ, ਭਾਵੇਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਲਈ ਗੱਡੀ ਰੇਲ ਗੱਡੀ ਚਲਾਉਣ ਦੀ ਗੱਲ ਆ, ਭਾਵੇਂ ਮੋਹਾਲੀ ਤੋਂ ਲੈ ਕੇ ਨੰਗਲ ਤੱਕ ਢਾਈ ਦਰਜਨ ਤੋਂ ਹੀ ਵੱਧ ਅੰਡਰ ਰੇਲਵੇ ਬ੍ਰਿਜ ਬਣਾਉਣ ਦੀ ਗੱਲ ਆ, ਭਾਵੇਂ ਨੰਗਲ ਦਾ ਐਨ ਐਫ ਐਲ ਬੰਦ ਜਿਹੜਾ ਹੋ ਗਿਆ ਸੀ ਉਹਨੂੰ ਮੁੜ ਕੇ ਚਾਲੂ ਕਰਾਉਣ ਦੀ ਗੱਲ ਆ, ਭਾਵੇਂ ਦੋ ਪਾਸਪੋਰਟ ਆਫਿਸ ਰੋਪੜ ਦੇ ਵਿੱਚ ਤੇ ਨਵੇਂ ਸ਼ਹਿਰ ਵਿੱਚ ਲਿਆਉਣ ਦੀ ਗੱਲ ਆ, ਤੇ ਭਾਵੇਂ ਗੈਸ ਪਾਈਪ ਪ੍ਰੋਜੈਕਟ ਪਹਿਲਾ ਹਿੰਦੁਸਤਾਨ ਦੇ ਵਿੱਚ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਲਿਆਉਣ ਦੀ ਗੱਲ ਆ, ਭਾਵੇਂ ਚਾਲੀ ਕਰੋੜ ਰੁਪਇਆ ਲਾ ਕੇ ਮੋਹਾਲੀ ਦੇ ਵਿੱਚ ਬਿਜਲੀ ਦਾ ਜਿਹੜਾ ਇਨਫਰਾਸਟ੍ਰਕਚਰ ਆ ਉਹਨੂੰ ਮਜ਼ਬੂਤ ਕਰਨ ਦੀ ਗੱਲ ਆ, ਭਾਵੇਂ ਮੋਹਾਲੀ ਦੇ ਵਿੱਚ ਜਿਹੜੀ ਬਦਬੂ ਫੈਲਦੀ ਸੀ, ਚੰਡੀਗੜ੍ਹ ਦਾ ਨਾਲ ਗੰਦਾ ਨਾਲਾ ਆ ਕੇ ਮੋਹਾਲੀ ਵਿੱਚ ਛੱਡਦੇ ਸੀ, ਅੱਠ ਕਰੋੜ ਰੁਪਇਆ ਲਿਆ ਕੇ ਉਹ ਢੱਕ ਕੇ ਉਹ ਬਦਬੂ ਖਤਮ ਕਰਾਉਣ ਦੀ ਗੱਲ ਆ, ਭਾਵੇਂ ਚੰਡੀ ਮੋਹਾਲੀ ਤੋਂ ਜਲੰਧਰ ਤੱਕ ਦਾ ਤਿੰਨ ਘੰਟੇ ਦਾ ਸਫ਼ਰ ਜਿਹੜਾ ਹੈ ਉਹ ਡੇਢ ਘੰਟੇ ਤੱਕ ਲਿਆਉਣ ਦੀ ਗੱਲ, ਵਧੀਆ ਹਾਈ ਕੋਰਟ ਆਪਣਾ ਹਾਈਵੇ ਬਣਾ ਕੇ ਲਿਆਉਣ ਦੀ ਗੱਲ ਆ। ਇਹ ਕੰਮ ਜਿਹੜੇ ਨੇ ਲੋਕ ਮਹਿਸੂਸ ਕਰਦੇ ਨੇ ਕਿ ਜੇ ਇਹ ਹੋ ਸਕਦੇ ਨੇ ਤਾਂ ਜਿਹੜੇ ਮੈਂ ਵਾਅਦਾ ਕਰ ਰਿਹਾ ਅੱਜ ਤੁਹਾਡੇ ਰਾਹੀਂ ਆਪਣੇ ਹਲਕੇ ਦੇ ਲੋਕਾਂ ਨੂੰ ਕਿ ਜੇ ਲੋਕਾਂ ਨੇ ਮੈਨੂੰ ਐਮਪੀ ਬਣਾਇਆ, ਇੱਕ ਸਾਲ ਦੇ ਅੰਦਰ ਅੰਦਰ ਮੋਹਾਲੀ ਅੰਤਰਰਾਸ਼ਟਰੀ ਏਅਰਪੋਰਟ ਤੋਂ ਕਾਰਗੋ ਟਰਮੀਨਲ ਚੱਲਦਾ ਕਰਕੇ ਇਸ ਇਲਾਕੇ ਦੇ ਲੋਕਾਂ ਦੀ ਆਮਦਨ ਦਸ ਗੁਣਾ ਵਧਾਵਾਂਗੇ। ਇੱਥੋਂ ਦੀਆਂ ਸਬਜ਼ੀਆਂ, ਫਲ ਫੁੱਲ ਲੋਕ ਬਾਹਰ ਭੇਜਣਗੇ ਔਰ ਟਰਾਂਸਪੋਰਟ ਦਾ ਕੰਮ, ਹੈਂਡਲਿੰਗ ਦਾ ਕੰਮ, ਲੋਡਿੰਗ ਦਾ ਕੰਮ, ਅਨਲੋਡਿੰਗ ਦਾ ਕੰਮ, ਲੋਕਾਂ ਨੂੰ ਅਮਰੀਕਾ ਕੈਨੇਡਾ ਜਾਣ ਦੀ ਲੋੜ ਨਹੀਂ, ਬੱਚਿਆਂ ਨੂੰ ਇੱਥੇ ਪਵੇਗੀ। ਅਸੀਂ ਨੌਜਵਾਨਾਂ ਨੂੰ ਮਾਂ-ਬਾਪ ਦਾ ਸਹਾਰਾ ਬਣਾਉਣਾ ਚਾਹੁੰਦੇ ਹਾਂ, ਉਹਨਾਂ ਨੂੰ ਕਾਰੋਬਾਰ ਦੇਣਾ ਚਾਹੁੰਦੇ ਹਾਂ। ਦੂਜਾ, ਹੁਸੈਨੀ ਤੇ ਬਾਘਾ ਦੋ ਬਾਰਡਰ ਜਿਹੜੇ ਨੇ ਇਹ ਵਪਾਰ ਲਈ ਖੁਲਾ ਕੇ ਬਾਹਰਲੇ ਮੁਲਕਾਂ ਨੂੰ ਵਪਾਰ ਬਾਘਾ ਤੇ ਹੁਸੈਨੀ ਵਾਲਾ ਰਾਹੀਂ ਸ਼ੁਰੂ ਕਰਾ ਕੇ ਮੈਂ ਇਹ ਖਿੱਤੇ ਦੀ ਆਮਦਨ ਵਧਾਉਣਾ ਚਾਹੁੰਦਾ ਔਰ ਹਿੰਦੁਸਤਾਨ ਦਾ ਸਭ ਤੋਂ ਅਮੀਰ ਖਿੱਤਾ ਜੇ ਬਣੇਗਾ ਤੇ ਬਾਘੇ ਤੇ ਹੁਸੈਨੀ ਵਾਲੇ ਰਾਹੀਂ ਜਿਸ ਦਿਨ ਵਪਾਰ ਖੁੱਲ੍ਹੇਗਾ ਤਾਂ ਬਣੇਗਾ। ਸਮੁੰਦਰ ਰਾਹੀਂ ਹਜ਼ਾਰਾਂ ਵਸਤੂਆਂ ਜਾ ਸਕਦੀਆਂ ਤੇ ਸੜਕ ਰਾਹੀਂ ਰੋਕ ਲਾਤੀ, ਅਸੀਂ ਸੜਕ ਰਾਹੀਂ ਵੀ ਉਹੀ ਆਈਟਮਾਂ ਜਾਣਗੀਆਂ ਜਿਹੜੀਆਂ ਸਮੁੰਦਰ ਰਾਹੀਂ ਜਾਂਦੀਆਂ ਨੇ। ਤਾਂ ਇਹ ਆਮਦਨ ਦਾ ਮੈਂ ਸਮਝਦਾ ਇਸ ਖਿੱਤੇ ਦੀ ਤਰੱਕੀ ਦਾ ਇੱਕੋ ਇੱਕ ਰਾਜ ਆ, ਕਾਰਗੋ ਟਰਮੀਨਲ ਚਲਾਉਣਾ, ਬਾਘਾ ਤੇ ਹੁਸੈਨੀ ਵਾਲੇ ਦੇ ਬਾਰਡਰ ਖੋਲ੍ਹ ਕੇ ਕੰਮ ਕਰਾਉਣਾ। ਇਹ ਮੇਰੇ ਮੈਂ ਸਮਝਦਾ ਟੀਚੇ ਨੇ ਜਾਂ ਮੈਂ ਹਲਕੇ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ।
ਚੰਦ ਚੰਦੂਮਾਜਰਾ ਸਾਹਿਬ, ਜਿਸ ਹਿਸਾਬ ਨਾਲ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਤੇਰਾਂ ਜ਼ੀਰੋ ਦੇ ਨਾਲ ਉਹ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਨਗੇ, ਉਹਦੇ ਤੇ ਤੁਹਾਡਾ ਕੀ ਰਿਐਕਸ਼ਨ?
ਦੇਖੋ, ਭਗਵੰਤ ਮਾਨ ਜੀ ਸ਼ਾਇਦ ਆਮ ਤੌਰ ਤੇ ਟਪਲਾ ਖਾ ਜਾਂਦੇ ਨੇ, ਜ਼ਬਾਨ ਦਾ ਵੀ ਟਪਲਾ ਖਾਂਦੇ ਨੇ, ਗੱਲਬਾਤ ਦਾ ਵੀ ਟਪਲਾ ਖਾਂਦੇ ਨੇ। ਮੈਨੂੰ ਲੱਗਦੀ ਆ ਤੇਰਾਂ ਜ਼ੀਰੋ ਦੀ ਗੱਲ ਜਿਹੜੀ ਉਹ ਕਰਦੇ ਨੇ, ਉਹ ਜ਼ੀਰੋ ਉਹਨਾਂ ਦੇ ਹਿੱਸੇ ਆਏਗੀ, ਤੇਰਾਂ ਦੂਜਿਆਂ ਦੇ ਹਿੱਸੇ ਆਏਗੀ।
ਹੂੰ।
ਚੰਦੂਮਾਜਰਾ ਸਾਹਿਬ, ਹਾਲੇ ਤੱਕ ਬੀਜੇਪੀ ਨੇ ਕੈਂਡੀਡੇਟ ਅਨਾਉਂਸ ਨਹੀਂ ਕੀਤਾ, ਨੋਮੀਨੇਸ਼ਨ ਦਾ ਦੌਰ ਸ਼ੁਰੂ ਹੋਣ ਵਾਲਾ ਹੈ, ਬੀਜੇਪੀ ਦਾ ਕੈਂਡੀਡੇਟ ਹਾਲੇ ਤੱਕ ਡਿਸਾਈਡ ਨਹੀਂ ਹੋਇਆ, ਕਿਵੇਂ ਦੇਖਦੇ ਹੋ?
ਦੇਖੋ, ਬੀਜੇਪੀ ਰਾਸ਼ਟਰੀ ਪਾਰਟੀ ਆ, ਕਈ ਵਾਰੀ ਉਹਨਾਂ ਦੇ ਉਮੀਦਵਾਰਾਂ ਦੀ ਚੋਣ ਕਰਨੀ ਸਿਸਟਮ ਉਹਨਾਂ ਦਾ ਆਪਣਾ, ਤੇ ਇਹੀ ਤਾਂ ਫਾਇਦਾ ਰੀਜਨਲ ਪਾਰਟੀਆਂ ਦਾ। ਰੀਜਨਲ ਪਾਰਟੀਆਂ ਵਾਲੇ ਤਾਂ ਸ਼ਾਮ ਨੂੰ ਇਕੱਠੇ ਹੋ ਜਾਂਦੇ ਆ, ਦੁਪਹਿਰ ਨੂੰ ਇਕੱਠੇ ਹੋ ਜਾਂਦੇ ਆ, ਸਵੇਰੇ ਬ੍ਰੇਕਫਾਸਟ ਤੇ ਇਕੱਠੇ ਹੋ ਜਾਂਦੇ ਆ, ਸਾਰਾ ਦਿਨ ਰੀਜਨਲ ਪਾਰਟੀਆਂ ਦੀ ਲੀਡਰਸ਼ਿਪ ਇਕੱਠੀ ਹੁੰਦੀ ਰਹਿੰਦੀ ਆ। ਤੇ ਰਾਸ਼ਟਰੀ ਪਾਰਟੀਆਂ ਜਿਹੜੀਆਂ ਕਈ ਵਾਰੀ ਮਹੀਨਾ ਮਹੀਨਾ ਦੀਆਂ ਇਹ ਇਕੱਠੀਆਂ ਹੋ ਜਾਂਦੀਆਂ ਸਕਦੀਆਂ। ਸੋ ਇਸੇ ਕਰਕੇ ਲੋਕ ਜਿਹੜੇ ਨੇ ਖੇਤਰੀ ਪਾਰਟੀਆਂ ਨੂੰ ਪਸੰਦ ਕਰਦੇ ਨੇ, ਕਿਉਂਕਿ ਇਹਨਾਂ ਨੂੰ ਫੈਸਲੇ ਕਰਨੇ ਸੌਖੇ ਨੇ, ਫੈਸਲੇ ਲੈਣੇ ਸੌਖੇ ਨੇ, ਇਹਨਾਂ ਨਾਲ ਅਪਰੋਚ ਕਰਨੀ ਸੌਖੀ ਆ। ਰਾਸ਼ਟਰੀ ਪਾਰਟੀਆਂ ਦੀ ਇਹੀ ਤਰਾਸਦੀ ਆ ਕਿ ਇਹਨਾਂ ਤੱਕ ਪਹੁੰਚ ਕਰਨੀ ਬੜੀ ਔਖੀ ਆ।
ਚੰਦੂ ਮਾਜਰਾ ਸਾਹਿਬ,
ਨਾ ਜਾਖੜ ਸਾਹਿਬ ਨਾ ਜਾਖੜ ਸਾਹਿਬ ਚੋਣ ਲੜ ਰਹੇ ਨੇ, ਨਾ ਬਾਦਲ ਸਾਹਿਬ ਚੋਣ ਲੜ ਰਹੇ ਨੇ, ਪਾਰਟੀ ਪ੍ਰਧਾਨ ਹੀ ਚੋਣ ਨਹੀਂ ਲੜ ਰਹੇ, ਕਿੱਦਾਂ ਦੇਖਦੇ?
ਦੇਖੋ, ਇਹ ਤਾਂ ਪਾਰਟੀ ਦੇ ਪ੍ਰਧਾਨ ਜਿਹੜੇ ਹੁੰਦੇ ਨੇ, ਜ਼ਰੂਰੀ ਨਹੀਂ ਇਹਨਾਂ ਨੂੰ ਚੋਣ ਲੜਨੀ, ਚੋਣ ਲੜਾਉਣ ਵਾਸਤੇ ਵੀ ਪਾਰਟੀ ਪ੍ਰਧਾਨਾਂ ਦੀ ਜ਼ਰੂਰਤ ਹੁੰਦੀ ਆ। ਇਹ ਤਾਂ ਮੈਂ ਸਮਝਦਾ ਚੰਗੀ ਗੱਲ ਆ ਸਗੋਂ, ਤਾਂ ਕਿ ਬਾਕੀ ਹਲਕਿਆਂ ਦੇ ਵਿੱਚ ਉਹ ਜਾ ਸਕਦੇ ਨੇ, ਤਾਂ ਇਹ ਕੋਈ ਬੁਰੀ ਗੱਲ ਨਹੀਂ।
ਪੰਥ ਦੀ ਦੁਹਾਈ ਦਿੰਦੇ ਆ ਹਮੇਸ਼ਾ। ਅੰਮ੍ਰਿਤਪਾਲ ਨੂੰ ਪਹਿਲਾਂ ਮਜੀਠੀਆ ਹੋਣੀ ਮਾੜਾ ਕਹਿੰਦੇ ਰਹੇ, ਫਿਰ ਸਪੋਰਟ ਤੇ ਆ ਗਏ, ਐਸਜੀਪੀਸੀ ਉਹਦੇ ਘਰਦਿਆਂ ਦਾ ਉੱਥੇ ਜਾਣ ਦਾ ਖਰਚਾ ਵੀ ਚੱਕਦੀ ਰਹੀ, ਅਕਾਲੀ ਦਲ ਵੀ ਉਹਦੇ ਹੱਕ 'ਚ, ਫਿਰ ਹਾਅ ਦਾ ਨਾਰਾ ਮਾਰਨ ਲੱਗ ਗਿਆ, ਹੁਣ ਆਪਣਾ ਉਮੀਦਵਾਰ ਵੀ ਉਹਦੇ ਵਿਰੋਧ 'ਚ ਉਤਾਰਤੇ।
ਦੇਖੋ, ਗੱਲ ਇਹ ਆ ਵੀ ਜਿੱਥੇ ਤੱਕ ਐਨ ਐਸ ਏ ਕਿਸੇ ਦੇ ਲਾਉਣ ਦੀ ਗੱਲ ਆ, ਅਸੀਂ ਉਹਦਾ ਪਹਿਲਾਂ ਤੋਂ ਹੀ ਵਿਰੋਧ ਕੀਤਾ, ਕਿਉਂਕਿ ਐਨ ਐਸ ਏ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਉਹਨਾਂ ਨੂੰ ਪਤਾ, ਮੈਨੂੰ ਪਤਾ। ਐਨ ਐਸ ਏ ਦੋ ਵਾਰੀ ਮੇਰੇ ਤੇ ਲੱਗਿਆ, ਟੌਹੜਾ ਸਾਹਿਬ ਤੇ ਬਾਦਲ ਸਾਹਿਬ ਤੋਂ ਬਾਅਦ ਸ਼ਾਇਦ ਮੈਂ ਤੀਜਾ ਬੰਦਾ ਹੋਵਾਂ ਜਿਹਤੇ ਦੋ ਵਾਰੀ ਐਨ ਐਸ ਏ ਲੱਗਿਆ। ਇੱਕ ਵਾਰੀ ਐਨ ਐਸ ਏ ਮੇਰਾ ਪੂਰਾ ਹੋ ਗਿਆ, ਪੰਦਰਾਂ ਦਿਨ ਮੈਂ ਲੋਕਾਂ ਵਿੱਚ ਗਿਆ, ਲੋਕਾਂ ਦੇ ਵਿੱਚ ਉਹਨਾਂ ਦੀ ਆਵਾਜ਼ ਉਠਾਈ, ਪੰਦਰਾਂ ਦਿਨ ਬਾਅਦ ਮੇਰੇ ਤੇ ਫੇਰ ਐਨ ਐਸ ਏ ਲਾਤਾ। ਜਿਨ੍ਹਾਂ ਨੇ ਆਪਣੇ ਪਿੰਡੇ ਤੇ ਦਰਦ ਹੰਢਾਇਆ ਹੁੰਦਾ, ਉਹਨਾਂ ਨੂੰ ਕੁਦਰਤੀ ਤੌਰ ਤੇ ਉਹ ਪੀੜਾ ਤੇ ਚੀਜ਼ ਦਾ ਪਤਾ ਹੁੰਦਾ।
ਵਲਟੋਹਾ ਸਾਹਿਬ ਤੇ ਵੀ ਲੱਗਿਆ ਉਹ ਤਾਂ।
ਜਦੋਂ ਅੰਮ੍ਰਿਤਪਾਲ ਤੇ ਐਨ ਐਸ ਏ ਦੁਬਾਰਾ ਲੱਗਿਆ, ਸਭ ਤੋਂ ਪਹਿਲਾਂ ਅਸੀਂ ਸਖਤੀ ਨਾਲ ਵਿਰੋਧ ਕੀਤਾ। ਜਦੋਂ ਉਹਨੂੰ ਪਹਿਲੀ ਵਾਰੀ ਵੀ ਗ੍ਰਿਫਤਾਰੀ ਹੋਈ ਤਾਂ ਸਭ ਤੋਂ ਪਹਿਲਾਂ ਅਸੀਂ ਉਹਦਾ ਵਿਰੋਧ ਕੀਤਾ। ਔਰ ਮੈਂ ਕਹਿ ਸਕਦਾ ਕਿ ਸ਼ਾਇਦ ਕਮ ਸੇ ਕਮ ਦੋ ਤਿੰਨ ਦਰਜਨ ਹੋਰ ਮੁੰਡੇ ਡਿਬਰੂਗੜ੍ਹ ਜੇਲ੍ਹ ਚਲੇ ਜਾਂਦੇ, ਐਨ ਐਸ ਏ ਲੱਗ ਜਾਂਦਾ, ਜੇ ਅਸੀਂ ਮੌਕੇ ਤੇ ਪੈਰਵਾਈ ਕਰਕੇ ਉਹਨਾਂ ਨੂੰ ਜਾ ਕੇ ਥਾਣਿਆਂ ਚੋਂ, ਪੁਲਿਸ ਕੋਲ ਜਾ ਕੇ, ਡੀ ਸੀ ਕੋਲ ਜਾ ਕੇ, ਭਾਵੇਂ ਨਵਾਂ ਸ਼ਹਿਰ ਸੀ, ਭਾਵੇਂ ਪਟਿਆਲਾ ਸੀ, ਭਾਵੇਂ ਰੋਪੜ ਸੀ, ਡੈਲੀਗੇਸ਼ਨ ਜਾ ਕੇ ਸਾਡੇ ਨਾਂ ਉਹਨਾਂ ਨੂੰ ਛੁਡਾਉਂਦੇ। ਸੋ ਸਾਡਾ, ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਕਰਕੇ ਨਹੀਂ, ਅਸੀਂ ਸਿਧਾਂਤਕ ਤੌਰ ਤੇ ਜਦੋਂ ਵੀ ਕਿਤੇ ਮਨੁੱਖੀ ਹੱਕਾਂ ਦਾ ਘਾਣ ਹੁੰਦਾ, ਜ਼ਿਆਦਤੀ ਹੁੰਦੀ ਆ, ਉਹਦਾ ਵਿਰੋਧ ਕਰਦੇ ਆ। ਸੋ ਅੱਜ ਵੀ ਮੈਂ ਸਮਝਦਾ ਕਿ ਜੇ ਸ਼ਾਇਦ ਅੰਮ੍ਰਿਤਪਾਲ ਸਿੰਘ ਹੋਰੀ ਪਹਿਲਾਂ ਕਿਤੇ ਅਕਾਲੀ ਦਲ ਕੋਲ ਉਹਨਾਂ ਨੇ ਪਹੁੰਚ ਕੀਤੀ ਹੁੰਦੀ, ਚੋਣ ਲੜਨ ਦੀ ਇੱਛਾ ਜਤਾਈ ਹੁੰਦੀ, ਸ਼ਾਇਦ ਅਕਾਲੀ ਦਲ ਫੈਸਲਾ ਹੋਰ ਤਰ੍ਹਾਂ ਲੈਂਦਾ। ਉਹਨਾਂ ਨੇ ਉਹ ਪਹਿਲਾਂ ਕੋਈ ਇੱਛਾ ਜਤਾਈ ਨਹੀਂ, ਸ਼ਾਇਦ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਸੇ ਰਾਹੀਂ ਪਤਾ ਵੀ ਕੀਤਾ ਸੀ, ਉਦੋਂ ਸ਼ਾਇਦ ਉਹਨਾਂ ਦੀ ਸਲਾਹ ਵੀ ਹੈ ਨਹੀਂ ਸੀ। ਉਹਨਾਂ ਦੇ ਮਾਤਾ ਜੀ ਨੇ ਵੀ ਤੁਸੀਂ ਦੇਖਿਆ ਬਿਆਨ ਦਿੱਤਾ ਸੀ ਵੀ ਕੋਈ ਚੋਣ ਲੜਨ ਦੀ ਉਹਨਾਂ ਦੀ ਇੱਛਾ ਨਹੀਂ ਹੈ, ਤੇ ਸੀਟ ਖਾਲੀ ਤਾਂ ਛੱਡਣੀ ਨਹੀਂ ਸੀ ਅਕਾਲੀ ਦਲ ਨੇ, ਤੇ ਇਸ ਕਰਕੇ ਅਕਾਲੀ ਦਲ ਨੇ ਆਪਣਾ ਉਮੀਦਵਾਰ ਵੀ ਉਹ ਖੜ੍ਹਾ ਕੀਤਾ ਜਿਹਨੇ ਜੇਲ੍ਹਾਂ ਵੀ ਕੱਟੀਆਂ ਔਰ ਤਸ਼ੱਦਦ ਵੀ ਸਹੇ ਨੇ, ਸੰਘਰਸ਼ਾਂ 'ਚ ਰਿਹਾ। ਸੋ ਇਸ ਲਈ ਸਵਾਲ ਇਸ ਗੱਲ ਦਾ ਕਿ ਅੱਜ ਅਸੀਂ ਹੱਕ ਸੱਚ ਦੀ ਲੜਾਈ ਲੜਨੀ ਆ, ਅੱਜ ਅਸੀਂ ਪੰਜਾਬ ਤੇ ਪੰਜਾਬੀ ਦੀ ਲੜਾਈ ਲੜਨੀ ਆ, ਅੱਜ ਅਸੀਂ ਗੌਰਵ ਸਨਮਾਨ ਨਾਲ ਰਹਿਣ ਦੀ ਲੜਾਈ ਲੜਨੀ ਆ। ਤੇ ਅਕਾਲੀ ਦਲ ਸਮੁੱਚੇ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਲੈ ਕੇ ਚੋਣ ਮੈਦਾਨ ਦੇ ਵਿੱਚ ਉਤਰਿਆ। ਸੋ ਮੈਂ ਸਮਝਦਾ ਕਿ ਲੋਕ ਮਹਿਸੂਸ ਕਰ ਰਹੇ ਨੇ ਇਹ ਲੜਾਈ ਪੰਜਾਬ ਦੀ ਲੜ ਰਿਹਾ ਅਕਾਲੀ ਦਲ।
ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ ਪਾਰਟੀ ਪ੍ਰਧਾਨ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਆਪਣੀ ਬਕਾਇਦੇ ਸਟੇਟਮੈਂਟ ਦਿੱਤੀ ਹੋਵੇ ਕਿ ਇਸ ਤਰ੍ਹਾਂ ਦੀ ਰਣਨੀਤੀ ਬਣਾਈ ਜਾਵੇ ਤਾਂ ਕਿਸਾਨਾਂ ਨੂੰ ਰੋਕਿਆ ਜਾ ਸਕਦਾ ਹੈ, ਬਕਾਇਦਾ ਉਹਨਾਂ ਨੇ ਇੱਕ ਚੈਨਲ ਨੂੰ ਇੰਟਰਵਿਊ ਵੀ ਦਿੱਤੀ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਪੰਜਾਬ 'ਚ ਜਿਸ ਤਰ੍ਹਾਂ ਦੂਜੀ ਪਾਰਟੀਆਂ ਦਾ ਵਿਰੋਧ ਹੋ ਰਿਹਾ ਤੇ ਕਿੰਨਾ ਕੁ ਲੋਕ ਪੰਜਾਬ ਵੀ ਲੋਕ ਜਿਹੜੇ ਪਸੰਦ ਕਰਨਗੇ ਤੁਹਾਡੀ ਪਾਰਟੀ ਨੂੰ?
ਪਰ ਮੈਂ ਤੁਹਾਡੀ ਗੱਲ ਨਹੀਂ ਸਮਝ ਸਕਿਆ,
ਸੁਖਬੀਰ ਸਿੰਘ ਬਾਦਲ ਨੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤਾ ਸੀ, ਕਿਸਾਨਾਂ ਨੂੰ ਜੀ ਇੱਦਾਂ ਠੱਲ ਪਾਈ ਜਾਵੇ ਤੇ ਇਹ ਅੱਗੇ ਵੱਧ ਨਹੀਂ ਸਕਦੇ, ਰੋਕਿਆ ਜਾ ਸਕਦਾ। ਇਸ ਬਾਰੇ ਤੁਸੀਂ ਕੀ ਕਹਿੰਦੇ ਹੋ?
ਇਹ ਤੁਹਾਨੂੰ ਕਿਹਨੇ ਕਹਿਤਾ?
ਸਰ, ਚੈਨਲ ਤੇ ਹੈਗੀ ਇੰਟਰਵਿਊ ਜੀ, ਇੱਕ ਨਿੱਜੀ ਚੈਨਲ ਤੇ ਬਕਾਇਦਾ ਇੰਟਰਵਿਊ ਹੈ
ਨਹੀਂ, ਬਿਲਕੁਲ ਨਹੀਂ। ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਜਿਹੜੀ ਪਾਰਟੀ ਦੇ ਵਰਕਰ ਤੇ ਲੀਡਰ ਸ਼ੰਭੂ ਬਾਰਡਰ ਤੱਕ ਜਾ ਕੇ ਕਿਸਾਨਾਂ ਦੇ ਨਾਲ ਖੜੇ, ਔਰ ਇਹ ਸਾਡਾ ਕੋਈ ਅਸੀਂ ਅਹਿਸਾਨ ਨਹੀਂ ਕੀਤਾ, ਇਹ ਸਾਡਾ ਮਤਲਬ ਕੁਦਰਤੀ ਤੌਰ ਤੇ ਸਾਡੀ ਸੋਚ ਆ, ਸਾਡੀ ਵਿਚਾਰਧਾਰਾ।
ਜੀ।
ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਮਤਲਬ ਹਿੰਦੁਸਤਾਨ ਦੇ ਵਿੱਚ ਜਿਹਨੇ ਕਿਸਾਨੀ ਦੇ ਜਿਹੜੇ ਬਿੱਲ ਆਏ ਲੋਕ ਸਭਾ ਵਿੱਚ, ਜੇ ਅਗੇਂਸਟ ਵੋਟ ਪਈ ਆ ਤਾਂ ਦੋ ਵੋਟਾਂ ਅਕਾਲੀ ਦਲ ਦੀਆਂ ਪਈਆਂ, ਹੋਰ ਕਿਸੇ ਪਾਰਟੀ ਦੀਆਂ ਉਹਨਾਂ ਕਾਨੂੰਨਾਂ ਦੇ ਵਿਰੁੱਧ ਵੋਟ ਨਹੀਂ ਪਈ। ਤੇ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਜਿਹਨੇ ਭਾਰਤ ਦੀ ਕੈ ਜਿਹੜੀ ਯੂਨੀਅਨ ਕੈਬਨਿਟ ਦੇ ਵਿੱਚੋਂ ਅਸਤੀਫਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਜਿਹਨੇ ਅੱਜ ਜੇ ਭਾਰਤੀ ਜਨਤਾ ਪਾਰਟੀ ਨਾਲ ਸਾਡਾ ਰਿਸ਼ਤਾ ਟੁੱਟਿਆ ਤਾਂ ਕਿਸਾਨਾਂ ਲਈ ਟੁੱਟਿਆ, ਕਿਸਾਨ ਦੇ ਹੱਕਾਂ ਲਈ ਟੁੱਟਿਆ ਔਰ ਕਿਸਾਨ ਦੇ ਗੌਰਵ ਲਈ ਟੁੱਟਿਆ। ਅੱਜ ਵੀ ਜਦੋਂ ਅਸੀਂ ਗੱਲ ਕੀਤੀ ਉਦੋਂ ਸਪੈਸ਼ਲ ਕਿਹਾ ਕਿ ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਭਾਵੇਂ ਐਮ ਐਸ ਪੀ ਦੀ ਗਾਰੰਟੀ ਵਾਲੀ ਗੱਲ ਆ, ਭਾਵੇਂ ਦਸ ਦਸ ਲੱਖ ਰੁਪਈਆ ਮੁਆਵਜ਼ਾ ਦੇਣ ਦੀ ਗੱਲ ਲਖੀਮਪੁਰ ਖੀਰੀ ਦੀ ਗੱਲ ਆ, ਭਾਵੇਂ ਐਮ ਐਸ ਪੀ ਦੇ ਨਾਲ ਨਾਲ ਜੋ ਕਰਜ਼ਾ ਮਾਫੀ ਵਾਲੀ ਗੱਲ ਤੁਸੀਂ ਵਾਅਦਾ ਕੀਤਾ ਉਹ ਕਰਨ ਦੀ ਗੱਲ ਆ। ਤੇ ਜਦੋਂ ਉਹਨਾਂ ਨੇ ਨਾ ਕੀਤੀ ਉਦੋਂ ਅਸੀਂ ਆਪਣਾ ਸਾਂਝ ਜਿਹੜੀ ਆ ਤੋੜਨ ਦਾ ਐਲਾਨ ਕੀਤਾ। ਸੋ ਅਸੀਂ ਕਿਸੇ ਵਿਅਕਤੀ ਕਰਕੇ ਨਹੀਂ, ਅਸੀਂ ਇੱਕ ਸਿਧਾਂਤਕ ਤੌਰ ਤੇ ਮੈਂ ਸਮਝਦਾ ਲੋਕ ਅਕਾਲੀ ਦਲ ਨੂੰ ਕਿਸਾਨਾਂ ਦਾ ਹਿਤੈਸ਼ੀ ਸਮਝਦੇ ਨੇ, ਦੇਸ਼ ਵਿੱਚ ਫੈਡਰਲ ਢਾਂਚੇ ਦਾ ਮਦਈ ਸਮਝਦੇ ਨੇ ਔਰ ਦੇਸ਼ ਦੇ ਵਿੱਚ ਮਨੁੱਖੀ ਹੱਕਾਂ ਲਈ ਲੜਨ ਵਾਲੀ ਪਾਰਟੀ ਸਮਝਦੇ ਨੇ ਔਰ ਦੇਸ਼ ਦੇ ਵਿੱਚ ਨਹੀਂ ਦੁਨੀਆ ਦੇ ਵਿੱਚ ਪੰਥ ਦੀ ਪਹਿਰੇਦਾਰ ਪਾਰਟੀ ਸਮਝਦੇ ਨੇ। ਸੋ ਸਾਰੇ ਧਰਮਾਂ ਦਾ ਬਰਾਬਰ ਸਨਮਾਨ ਕਰਨ ਵਾਲੀ, ਸਰਬੱਤ ਦਾ ਭਲਾ ਲੋਚਣ ਵਾਲੀ ਪਾਰਟੀ ਸਮਝਦੇ ਨੇ।
ਸਰ, ਇੱਕ ਸਵਾਲ ਹੋਰ ਹੈ ਕਿ ਤੁਸੀਂ ਐਜ਼ ਅ ਐਮਪੀ ਹੁੰਦੇ ਹੋਏ ਤੁਸੀਂ ਪੰਜ ਛੇ ਚੀਜ਼ਾਂ ਗਿਣਾਤੀਆਂ, ਮੋਹਾਲੀ ਏਅਰਪੋਰਟ ਆ ਗਿਆ, ਹੋਰ ਚੀਜ਼ਾਂ ਤੁਸੀਂ ਲੈ ਕੇ ਆਏ ਹੋ, ਪਰ ਤੁਸੀਂ ਇੱਕ ਆਪਣੇ ਐਜ਼ ਅ ਐਮਪੀ ਹੁੰਦੇ ਹੋਏ ਇਤਿਹਾਸਿਕ ਪਿੰਡ ਦਾਊ ਤੁਸੀਂ ਅਡਾਪਟ ਕੀਤਾ ਸੀਗਾ ਜੀ, ਉੱਥੇ ਦੀ ਡਿਵੈਲਪਮੈਂਟ ਕਿੰਨੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਦੌਂ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਹਿਲਾਂ ਗਰੀਬ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਸੀ ਜਾਂਦਾ।
ਜਾ ਕੇ ਦੇਖੋ, ਪਾਣੀ ਪਹਾੜੀ ਤੇ ਚੜ੍ਹਾਇਆ, ਸਭ ਤੋਂ ਉੱਚਾ ਥਾਂ ਸੀ। ਕੀ ਹੋ ਰਿਹਾ ਸੀ? ਕਿਸਾਨ ਦੂਜੇ ਲੋਕਾਂ ਵੱਲ ਪਾਣੀ ਜਾਂਦਾ ਸੀ, ਗਰੀਬਾਂ ਵੱਲ ਜਾਂਦਾ ਹੀ ਨਹੀਂ ਸੀ। ਮੈਂ ਕੋਲ ਖੜ ਕੇ ਪਾਣੀ ਦਾ ਉੱਥੇ ਪ੍ਰਬੰਧ ਕਰਾਇਆ। ਉੱਥੇ ਇੱਕ ਬਹੁਤ ਵਧੀਆ ਜਿਹੜਾ ਕਮਿਊਨਿਟੀ ਹਾਲ ਆ, ਜਾ ਕੇ ਦੇਖੋ, ਸਪੈਸ਼ਲ ਤੌਰ ਤੇ ਮੇਰਾ ਖਿਆਲ ਆ ਵੀਹ ਪੱਚੀ ਲੱਖ ਰੁਪਈਆ ਉੱਥੇ ਖਰਚਾ ਕੇ ਉਹ ਟੌਪ ਦਾ ਹਾਲ ਉੱਥੇ ਬਣਾਇਆ। ਇੱਕ ਜਿਹੜਾ ਪੰਜਾਬ ਸਿੰਧ ਬੈਂਕ ਵਾਲੇ ਆ, ਉਹਨਾਂ ਨੂੰ ਲਿਆਣ ਕੇ, ਇੱਕ ਪੰਜਾਬ ਨੈਸ਼ਨਲ ਬੈਂਕ ਵਾਲਿਆਂ ਨੂੰ ਲਿਆ ਕੇ ਉਹਨਾਂ ਦਾ ਪੈਸਾ ਵੀ ਉੱਥੇ ਲਵਾਇਆ। ਇੱਕ ਤੁਸੀਂ ਦੇਖਿਆ ਹੋਣਾ ਦੌਂ ਪਿੰਡ ਦੇ ਵਿੱਚ ਪਾਣੀ ਦਾ ਨਿਕਾਸ ਨਹੀਂ ਸੀ ਹੁੰਦਾ। ਪਾਣੀ ਦਾ ਨਿਕਾਸ ਜਿਹੜਾ ਹੈ ਉਹਦਾ ਸਪੈਸ਼ਲ ਤੌਰ ਤੇ ਦੌਂ ਦੇ ਵਿੱਚ ਪ੍ਰਬੰਧ ਕਰਕੇ ਗਾਹਾਂ ਦੂਰ ਟੋਭੇ ਤੱਕ ਪਹੁੰਚਾਇਆ। ਤੇ ਫਿਰ ਦੌਂ ਪਿੰਡ ਦੀਆਂ ਦੋ ਤਿੰਨ ਐਸੀਆਂ ਸੜਕਾਂ ਸੀ, ਗੁਰਦੁਆਰਾ ਸਾਹਿਬ ਤੇ ਉੱਥੇ ਮੰਦਰ ਲਿਜਾਣ ਦਾ ਰਸਤਾ ਹੀ ਨਹੀਂ ਸੀ ਹੁੰਦਾ, ਉਹ ਸਪੈਸ਼ਲ ਤੌਰ ਤੇ ਬਣਾਇਆ। ਸੋ ਮੈਂ ਸਮਝਦਾ ਕਿ ਮੈਕਸੀਮਮ ਜੋ ਅਸੀਂ ਕਰ ਸਕਦੇ ਸੀ ਕਿਸੇ ਪਿੰਡ ਦੀ ਭਲਾਈ ਲਈ, ਤਰੱਕੀ ਲਈ, ਦੌਂ ਪਿੰਡ ਵਿੱਚ ਕੀਤੀ ਕਰਨ ਦੀ ਕੋਸ਼ਿਸ਼ ਕੀਤੀ।
ਤੇ ਸਰ, ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਕਿਹਦੇ ਨਾਲ ਹੈ ਸਰ, ਕਿਹਨੂੰ ਦੇਖਦੇ ਜੀ?
ਅੱਛਾ, ਮੈਂ ਇੱਕ ਹੋਰ ਦੱਸਦਾ, ਮੋਹਾਲੀ ਦੇ ਵਿੱਚ ਓਪਨ ਜਿੰਮ ਦਾ ਕੰਸੈਪਟ ਤੁਸੀਂ ਵੀ ਦੇਖਿਓ ਸਾਰੇ, ਮੈਂ ਲੈ ਕੇ ਆਇਆ। ਤੇ ਫਿਰ ਪਾਰਕਾਂ ਦੇ ਵਿੱਚ ਲਾਇਬ੍ਰੇਰੀਆਂ ਬਣਾਉਣ ਦਾ ਕੰਸੈਪਟ ਮੈਂ ਲੈ ਕੇ ਆਇਆ। ਮਤਲਬ ਮੋਹਾਲੀ ਦੇ ਵਿੱਚ ਕੋਈ ਐਸੇ ਕੰਮ ਕਰਾਏ ਨੇ ਜਿਹੜੇ ਅੱਜ ਤੱਕ ਨਾ ਕਿਸੇ ਨੇ ਸੋਚੇ ਸੀ, ਨਾ ਕਿਸੇ ਨੇ ਕਰੇ ਸੀ। ਇਹ ਗੱਲਾਂ ਮਤਲਬ ਜੇ ਮੈਂ ਮੈਂਬਰ ਪਾਰਲੀਮੈਂਟ ਰਹਿੰਦਾ, ਯਕੀਨ ਕਰਿਓ ਮੋਹਾਲੀ ਦੇ ਵਿੱਚ ਤੁਹਾਨੂੰ ਬਿਜਲੀ ਦਾ ਕੋਈ ਖੰਭਾ ਨਹੀਂ ਸੀ ਦਿਖਣਾ, ਬਾਹਰ ਕੋਈ ਤਾਰ ਨਹੀਂ ਸੀ ਦਿਖਣੀ, ਸਾਰਾ ਅੰਡਰਗਰਾਉਂਡ ਮੈਂ ਕਰਾ ਦੇਣਾ ਸੀ। ਮੋਹਾਲੀ ਦੀ ਇੱਕ ਰਸੋਈ ਐਸੀ ਨਹੀਂ ਸੀ ਹੋਣੀ ਜਿੱਥੇ ਗੈਸ ਜਿਹੜੀ ਆ ਪਾਈਪ ਰਾਹੀਂ ਨਾ ਜਾਂਦੀ ਹੁੰਦੀ। ਉਹ ਵੀ ਮਤਲਬ ਕਿਸੇ ਕਾਰਨ ਕਰਕੇ ਸਾਡਾ ਇਹ ਡਿਲੇ ਹੋਇਆ ਪ੍ਰੋਜੈਕਟ। ਸੋ ਅਸੀਂ ਜਿੱਥੇ ਸਾਡਾ ਮਤਲਬ ਜੋ ਵੀ ਇੱਕ ਐਮਪੀ ਹੋਣ ਦੇ ਨਾਤੇ ਮੇਰਾ ਖਿਆਲ ਹੈ ਸਤਾਈ ਕਰੋੜ ਰੁਪਈਆ ਮੈਂ ਆਪਣੇ ਹਲਕੇ 'ਚ ਵੰਡਿਆ। ਅੱਜ ਮੇਰੇ ਤੋਂ ਪਹਿਲਾਂ ਕਿਸੇ ਨੇ ਸਤਾਰਾਂ ਕਰੋੜ, ਕਿਸੇ ਨੇ ਅਠਾਰਾਂ ਕਰੋੜ, ਇਹ ਤੋਂ ਵੱਧ ਨਹੀਂ ਵੰਡਿਆ, ਕਿਉਂਕਿ ਕੋਈ ਆਪਣੇ ਬਿੱਟੂ ਜੀ ਦੇ ਪੈਸੇ ਪਏ ਸੀ, ਮੈਂ ਉਹ ਵੰਡੇ ਨਾਲ, ਤੇ ਜਿਹੜਾ ਮੇਰਾ ਪੈਸਾ ਸੀ ਜਾਂ ਬਿੱਟੂ ਸਾਹਿਬ ਦਾ ਵਿਆਜ ਪਿਆ ਸੀ, ਮੈਂ ਉਹ ਵੀ ਵੰਡਿਆ ਨਾਲ। ਸਤਾਈ ਕਰੋੜ ਤਾਂ ਉਹ ਵੰਡਿਆ ਤੇ ਛੇ ਕਰੋੜ ਰੁਪਈਆ ਮੈਂ ਕਈ ਕੰਪਨੀਆਂ ਨੂੰ ਮਿਲ ਕੇ ਸੋਲਰ ਲਾਈਟਾਂ ਦਾ ਲੈ ਕੇ ਆਇਆ, ਛੇ ਕਰੋੜ ਰੁਪਈਆ ਦਾ, ਉਹ ਵੀ ਮੈਂ ਹਲਕੇ ਅਨੰਦਪੁਰ ਸਾਹਿਬ ਦੇ ਵਿੱਚ ਵੰਡੀਆਂ।
ਠੀਕ ਹੈ ਜੀ, thank you.
ਠੀਕ ਹੈ।